ਕਰਾ ਦੂੰ ਹੱਥ ਖੜੇ ਬੱਲੀਏ, ਨੀ ਮੈਂ ਚੱਕ ਦੂੰ ਘੜੇ ਦੇ ਉੱਤੋਂ ਕੌਲਾ, ਕਰਾ ਦੂੰ ਹੱਥ ਖੜੇ ਬੱਲੀਏ। ਸੱਪ, ਸੱਪ ਬਾਪੂ, ਸੱਪ! ਓ ਬਾਪੂ, ਸੱਪ!
ਓਏ, ਕੀ ਹੋ ਗਿਆ?
ਓਏ, ਸੱਪ ਕਿੱਡਾ ਬੜਾ!
ਓਏ, ਕਿੱਥੇ ਆ?
ਆ ਦੇਖ।
ਓਏ ਭੈਣ ਦੇ ਖਸਮਾ, ਸੱਪ ਕਾਹਨੂੰ, ਇਹ ਤਾਂ ਭਈਏ ਦਾ ਲੀਂਡ ਆ। ਬੈਠਾ ਮੇਰੇ ਸਾਲੇ ਦਾ ਬੇਸ਼ਰਮ, ਉਹ ਬਣਿਆ ਬੈਠਾ ਤਲੌਗਾ, ਭੈਣ ਦਾ ਦੱਸ, ਹੈਂ? ਪੈਸਾ ਨਹੀਂ ਦੇਣਾ ਕਿਸੇ ਦਾ, ਟੱਕਰ ਨਹੀਂ ਦੇਣਾ, ਟਲਕੇ ਮੋਟਰਾਂ ਤੇ ਆ ਜਾਂਦੇ ਨੇ। ਹੋਰ ਭਾਈ ਹੇਮਰਾਜ?
ਉਹ ਠੀਕ ਹੈ ਤਾਇਆ, ਆ ਜਾ, ਬਹਿ ਜਾ।
ਠੀਕ ਆ, ਬਹਿ ਜਾ ਨਾਲੇ ਹੋਰ, ਹੈਂ?
ਕਿੱਧਰ ਫਿਰਦਾ ਹੈ?
ਬਹੁਤ ਟਾਈਮ ਹੋ ਗਿਆ ਹੇਮਰਾਜ, ਸ਼ਰਮ ਆਉਂਦੀ ਹੈ ਬੰਦੇ ਨੂੰ, ਹੈਂ?
ਕਾਹਦੀ?
ਪੈਸੇ ਦੀ, ਹੋਰ ਕਾਹਦੀ?
ਉਹ ਪੈਸੇ ਦੇ ਦਾਂਗੇ ਤਾਇਆ, ਗਰਮ ਨਾ ਹੋਇਆ ਕਰ।
ਗਰਮ ਨਾ ਹੋਇਆ ਕਰਨ ਨਾਲੇ ਹੋਰ।
ਉਹ ਮਾੜਾ ਮੋਟਾ ਸ਼ਾਂਤੀ ਨਾਲ ਗੱਲ ਕਰ ਲੈ।
ਲੈ ਸ਼ਾਂਤੀ ਨਾਲ ਕਰਾ ਦੇ, ਸ਼ਾਂਤੀ ਕੀ ਬੰਬ ਸਿੱਟੂਗੀ ਮੇਰੇ ਤੇ?
ਮੇਰੀ ਉਹ ਗੱਲ ਨਹੀਂ ਤਾਇਆ।
ਹਾਂ।
ਤੂੰ ਤਾਂ ਪੁੱਠਾ ਬਹੁਤ ਚੱਲਦਾ ਇੱਕ।
ਪੁੱਠਾ ਚੱਲਦਾ ਭਾਈ, ਮੈਂ ਤਾਂ ਫਿਰ ਦੋਏ ਪਾਸੇ ਹੀ ਚੱਲਦਾ।
ਕਿਤੇ ਤਾਈ ਨੇ ਤਾਂ ਨਹੀਂ ਕੁੱਟਿਆ?
ਤਾਈ ਨੇ ਕੁੱਟਿਆ, ਤਾਈ ਦੀ ਕੀ ਜ਼ਰੂਰਤ ਆ?
ਮੈਨੂੰ ਲੱਗ ਰਿਹਾ।
ਹਾਂ, ਕੇਸਲਾ ਕਿਹੋ ਜਿਹਾ ਰੱਖਿਆ ਹੋਇਆ ਘਰੇ?
ਸਮਰੱਥਿਆ ਨਾਲ ਗੱਲ ਕਰ।
ਕੇਸਲਾ ਕਿਹੋ ਜਿਹਾ ਰੱਖਿਆ ਹੋਇਆ ਘਰੇ? ਤਾਈ ਨੂੰ ਇੱਕ ਵਾਰੀ ਦਿਖਾ ਦਾ ਵੋਟਾਂ ਵਾਲੀ ਜੀਪ।
ਮੈਨੂੰ ਐ ਲੱਗਦਾ ਵੀ ਕੇਸਲਾ ਤਾਈ ਤੇਰੇ ਤੇ ਫੇਰਦੀ ਐ।
ਯਾਰ ਜਿਵੇਂ ਮਰਜ਼ੀ ਲਾ ਲਾ, ਤੂੰ ਮੇਰੇ ਪੈਸੇ ਦੇ ਦੇ ਭਾਈ।
ਮੈਨੂੰ ਐ ਦੱਸ, ਕੀ ਖਾ ਕੇ ਆਇਆ ਤਾਂ ਇੰਨਾ ਕੌੜਾ ਬੋਲ ਰਿਹਾ?
ਐ ਨਾਲੇ ਹੋਰ।
ਮਾੜੀ ਸਮਰੱਥਿਆ ਨਾਲ ਗੱਲ ਕਰ ਤੂੰ।
ਆ ਭਾਈ, ਮੇਤੋਂ ਨਹੀਂ ਹੁੰਦੀ ਹੈਗੀ, ਹੈਂ? ਸ਼ਰਮ ਹੁੰਦੀ ਐ ਮੇਰੇ ਯਾਰ ਬੰਦੇ ਨੂੰ ਕੋਈ।
ਲੈ, ਕਰ ਲੋ ਗੱਲ ਇਹਦੇ ਨਾਲ। ਮੇਰੇ ਬਸ ਤੇਰਾ ਵੀ ਸਰੇ ਹੀ ਪਿਆ ਤਾਇਆ। ਲੈ ਸਰ੍ਹਾਣਾ ਦੇ ਦਾਂ ਤੈਨੂੰ?
ਸਰ੍ਹਾਣੇ ਨੂੰ ਕੀ ਕਹਾਂ, ਮੈਂ ਉਰੇ ਹਸਪਤਾਲ ਗਿਆ ਹੋਇਆ।
ਓ ਬਚ ਯਾਰ, ਤੂੰ ਤਾਂ ਬਸ, ਤੇਰੇ ਤਾਂ ਹਰ ਟਾਈਮ ਚੌੜ ਤੇ ਦਿਮਾਗ ਲੱਗਿਆ ਰਹਿੰਦਾ।
ਦਿਮਾਗ ਨਾਲੇ ਹੋਰ। ਲੈ ਭਾਈ, ਪੈਸੇ ਦੇ ਦੇ, ਮੇਰਾ ਹੱਥ ਬੰਨ੍ਹਾ ਲਾ ਮੇਰਾ ਵੀਰ ਮੈਥੋਂ ਤਾਂ।
ਪੈਸੇ ਕਿਤੇ ਨਹੀਂ ਜਾਂਦੇ, ਪੈਸੇ ਤੇਰੇ ਬੈਂਕ 'ਚ ਪਏ ਨੇ।
ਪਰ ਟੱਟੂ ਪਏ ਨੇ ਬੈਂਕ 'ਚ, ਕਿਹੜੀ ਬੈਂਕ 'ਚ ਪਏ ਨੇ?
ਉਹ ਮੈਂ ਨਹੀਂ ਦਿੰਦਾ ਯਾਰ, ਚੱਲ ਲੈ ਲੈ ਜਿੱਥੋਂ ਲੈਣਾ ਤਾਂ।
ਤੂੰ ਤਾਂ ਭਾਈ ਭੱਜਿਆ ਫਿਰੇਗਾ।
ਆ ਗਿਆ ਉਰੇ ਸਾਡਾ ਗਾਹ ਪਾਉਣ।
ਭੱਜਿਆ ਫਿਰੇਗਾ। ਤੈਨੂੰ ਮੈਂ ਦੱਸਾਂ ਗੱਲ, ਭੰਗੜੇ ਪਵਾ ਦੂੰ ਮੈਂ ਭੰਗੜੇ।
ਉਹ ਮਾਂ ਭੰਗੜੇ, ਤੁਰਿਆ ਤੇਥੋਂ ਜਾਂਦਾ ਨਹੀਂ ਬੰਦਿਆਂ ਵਾਂਗੂ।
ਤੁਰਿਆ ਨਹੀਂ ਜਾਂਦਾ ਨਾਲੇ ਹੋਰ।
ਫਿਰ ਤੂੰ ਕੁਝ ਕਰੇਗਾ ਮੇਰਾ?
ਮੈਂ ਕਰਨ ਨੂੰ ਮੈਂ ਛੱਡਦਾ ਵੀ ਨਹੀਂ।
ਲਾ ਲਾ ਜਿਹੜਾ ਜ਼ੋਰ ਲੱਗਦਾ।
ਤੂੰ ਤਾਂ ਐ ਜਾਵੇਂਗਾ ਭੱਜਾ ਜਿਵੇਂ ਵੋਟਾਂ ਵਾਲੀ ਜੀਪ ਜਾਂਦੀ ਹੁੰਦੀ ਆ।
ਅੱਛਾ ਜੀ।
ਹਾਂ।
ਮੈਂ ਕਿੱਥੇ ਜਾਣ ਤੇ।
ਜਾਣ ਦੇ ਨਾਲੇ।
ਘੱਟ ਮੈਂ ਵੀ ਨਹੀਂ।
ਕੋਈ ਨਹੀਂ ਫਿਰ।
ਮੈਂ ਤੈਨੂੰ ਦੇਖ ਲੂੰ।
ਦੇਖ ਲਈਂ।
ਤੂੰ ਜਾਣਦਾ ਮੈਂ?
ਪਹਿਲਾਂ ਨਹੀਂ ਦੇਖਿਆ ਤੈਨੇ?
ਉਹ ਤੂੰ ਜਾਣਦਾ ਮੈਂ?
ਜਾਣ ਦੇ ਨਾਲੇ ਹੋਰ।
ਜਾਣ ਦੇ ਮਹਾ।
ਜਾ ਜਾ, ਲੰਘ ਜਾ ਨਾ।
ਪੈਂਦਾ ਹੀ ਨਹੀਂ ਛੱਡਦਾ।
ਕਿਤੇ ਹੋਰ ਮੇਥੋਂ ਨੇ ਘੇਸਲੇ ਖਾ ਲਏ।
ਕੁਛ ਨਹੀਂ ਪਤਾ ਲੱਗ ਰਿਹਾ ਕੀ ਕਰੀਏ। ਸਾਹਿਬ ਜੀ, ਮੈਨੂੰ ਤਾਂ ਸਮਝ ਨਹੀਂ ਆ ਰਹੀ। ਹੈਂ?
ਹਾਂ ਬਾਈ, ਕਿੱਦਾਂ?
ਉਹ ਆ ਗੋਪੀ, ਬਹਿ ਜਾ।
ਹਾਂ, ਕਿਵੇਂ ਸੁੰਨ ਜਿਹਾ ਹੋਇਆ ਬੈਠਾ ਵੀਰ?
ਸੁੰਨ ਜਿਹਾ ਮੈਂ ਤਾਂ ਐ ਸੋਚਦਾ।
ਹਾਂ।
ਗੋਪੀ।
ਹਾਂ।
ਆਪਾਂ ਕਿੰਨੇ ਕੰਮ ਚਲਾ ਕੇ ਦੇਖ ਲਏ।
ਹਾਂ ਬਾਈ, ਬਹੁਤ ਚਲਾ ਲਏ।
ਇੱਕ ਨਹੀਂ ਚੱਲਿਆ। ਮੈਂ ਕਹਿੰਦਾ ਆਪਾਂ ਪੱਤਰਕਾਰੀ ਦਾ ਨਾ ਸ਼ੁਰੂ ਕਰ ਦਈਏ।
ਉਹ ਨਾ ਓ ਭਰਾਵਾ, ਤੂੰ ਤਾਂ ਪਹਿਲਾਂ ਟੰਬੇ ਪਵਾ ਤੇ ਮੇਰੇ, ਜਾਂ ਕਹਿੰਦਾ ਵੀ ਸਿਕਿਉਰਿਟੀ ਗਾਰਡ ਲਵਾਉਣਾ। ਨਾ ਮੈਂ ਭਰਾਵਾ, ਮੈਂ ਨਹੀਂ ਤੇਰੇ ਮਗਰ ਲੱਗਦਾ ਹੁਣ।
ਮੇਰੀ ਗੱਲ ਤਾਂ ਸੁਣ ਲਾ।
ਹਾਂ।
ਉਹ 'ਚ ਆਪਾਂ ਨੇ ਕਰਨਾ ਕੀ ਹੈ? ਮੋਬਾਈਲ ਆਪਣੇ ਕੋਲੇ ਹੈਗੇ ਨੇ।
ਆਹੋ, ਚੱਲ ਮੋਬਾਈਲ ਤਾਂ ਹੈਗੇ ਨੇ।
ਹਾਂ।
ਫੇਰ ਹੋਰ ਮਾਈਕ ਵੀ ਚਾਹੀਦਾ ਉਹਦੇ ਵਾਸਤੇ।
ਮੈਂ ਕਹਾ ਦੇਖ, ਮੈਂ ਤਾਂ ਪਹਿਲਾਂ ਜੁਗਾੜ ਕਰੀ ਫਿਰਦਾ ਦੇ, ਜਾ ਕੇ ਹਰੇਕ ਦੇ ਮੂੰਹ 'ਚ ਸੁੱਟ ਦਿਆ ਕਰਾਂਗੇ।
ਅੱਛਾ।
ਇਲੈਕਸ਼ਨ ਦਾ ਟਾਈਮ ਚੱਲਦਾ।
ਤੇ ਸਵਾਲ ਕੌਣ ਪੁੱਛੂ?
ਸਵਾਲ ਆਪਾਂ ਕਿਹਾ ਕਰਾਂਗੇ ਅਗਲੇ ਨੂੰ ਵੀ ਤੁਸੀਂ ਕਹਿੰਦੇ ਤੇ ਜੀ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗੇ, ਸਾਡੇ ਤਾਂ 20 ਮੁਰਗੀਆਂ ਮਰ ਗਈਆਂ, ਅੱਜ ਤੱਕ ਕਿਸੇ ਨੇ 1 ਰੁਪਿਆ ਨਹੀਂ ਦਿੱਤਾ।
ਦੇਖ ਲੈ ਬਾਈ, ਕਿਤੇ ਟੰਬੇ ਨਾ ਪਵਾ ਦੀਂ ਕਿਤੇ।
ਉਹ ਕਾਹਨੂੰ ਪੈਂਦੇ ਨੇ ਟੰਬੇ, ਤੂੰ ਕਹਿੜਾ ਹੋ ਮੇਰੇ ਨਾਲ ਤੁਰ, ਤੂੰ ਕਰਾਂ ਤਿਆਰੀ ਖਿੱਚ।
ਤੇ ਕਿੰਨੇ ਕੁ ਪੈਸੇ ਬਣਾ ਲਿਆ ਕਰਾਂਗੇ ਬਾਈ ਫਿਰ ਆਪਾਂ?
ਆਪਾਂ ਲੱਖ 1.5 ਲੱਖ ਰੁਪਏ ਨਹੀਂ ਛੱਡਦੇ ਮਹੀਨੇ ਦਾ।
ਅੱਛਾ ਬਾਈ।
ਆਹੋ।
ਆ ਸਾਡੇ ਗੁਆਂਢੀਆਂ ਦਾ ਬਾਈ ਕੱਲ ਕੱਟਾ ਮਰ ਗਿਆ। ਉਹਦੀ ਨਿਊਜ਼ ਵੀ ਲਾ ਦਾਂਗੇ।
ਉਹ ਰਹਿਣ ਦਿਓ, ਕੱਟਿਆਂ ਕੁੱਟਿਆਂ ਦੀ ਮੈਂ ਨਹੀਂ ਲਾਉਂਦਾ ਨਿਊਜ਼।
ਹਾਂ।
ਆਪਾਂ ਯਾਰ ਆਪਣੀ ਪਰਸਨੈਲਿਟੀ ਆ, ਆਪਾਂ ਤਾਂ ਵਧੀਆ ਘੈਂਟ ਲਾਇਆ ਕਰਾਂਗੇ। ਨੇਤਾ ਦੇ ਆਹ ਦੇ ਸੌਖਾ ਜੁਗਾੜ ਆ, ਹਰੇਕ ਦੇ ਮੂੰਹ 'ਚ ਤੁਹਾਨੂੰ ਤਾਂ।
ਬਾਈ ਆਹ ਕਿੱਥੋਂ ਲਿਆਇਆ ਟੋਪਾ ਆ?
ਕੋਈ ਨਾ ਪੁੱਛਾ, ਇੱਥੋਂ ਚੱਕਿਆ ਸੀ ਕਿਸੇ ਦਾ, ਗਿਰ ਗਿਆ ਸੀ। ਆਪਾਂ ਕੰਮ ਲੈ ਲਾਂਗੇ ਸਾਲੇ ਤੋਂ।
ਤੂੰ ਵੀ ਬਾਹਲਾ ਸਕੀਮਿਆ ਪਤੰਦਰਾ।
ਹੁਣ ਦੱਸ ਫਿਰ ਤਿਆਰ ਆ?
ਲੈ ਤਿਆਰ ਆ ਬਾਈ ਤੇਰੇ ਨਾਲ ਤਾਂ। ਮੈਂ ਤਾਂ ਤਿਆਰ ਆ ਬਾਈ ਤੇਰੇ ਨਾਲ।
ਕੱਲ ਤੋਂ ਚੱਲਦੇ ਆ ਫਿਰ ਆਪਾਂ।
ਬਸ ਠੀਕ ਆ ਬਾਈ, ਚੱਲਦੇ ਆ। ਹਾਂ ਬਿਲਕੁਲ ਚੱਲਦੇ ਆ ਬਾਈ।
ਦੇਖ ਲੈ ਫਿਰ।
ਬਾਈ ਕਿਤੇ ਹੁਣ ਟੰਬੇ ਨਾ ਪਵਾ ਦੀਂ ਕੰਮ 'ਚ।
ਉਹ ਜੇ ਟੰਬੇ ਪੈ ਗਏ, ਮੇਰੀ ਗੱਲ ਸੁਣ।
ਹਾਂ।
ਹੈ ਨਾ, ਸਕੂਟਰ ਆਪਣੇ ਕੋਲੇ ਹੈਗਾ, ਜਿੱਦੇ ਟੰਬੇ ਪੈਣ ਲੱਗੇ ਮੈਂ ਕਿਹਾ ਸਿੱਟ ਕੇ ਪਾਰ। ਜੈ ਡੰਗਰ ਵੱਛਾ, ਜੈ
ਕਿੱਥੇ ਲੈ ਕੇ ਚੱਲਿਆ?
ਚੱਲ।
ਕਿੱਥੇ ਲੈ ਤੇ, ਕਿੱਥੇ ਚੱਲਿਆ?
ਚੱਲ ਤੂੰ ਬੈਠ, ਬੈਠ ਬਾਬਾ ਜੀ। ਜੈ ਹੋ ਬਾਬਾ ਜੀ, ਜੈ ਹੋ ਬਾਬਾ ਜੀ, ਜੈ ਹੋ ਬਾਬਾ ਜੀ।
ਡੰਗਰ ਵੱਛਾ, ਜਿਉਂਦੇ ਰਹੋ ਬੱਚਾ। ਕੀ ਤਕਲੀਫ ਹੈ ਇਹਨੂੰ?
ਬਾਬਾ ਜੀ ਇਹਨੂੰ ਦੇਖੋ, ਇਹ ਤਾਂ ਤੜਕੇ ਤੋਂ ਨਿਕਲ ਜਾਂਦਾ ਸੀ, ਸ਼ਾਮ ਨੂੰ ਘਰੇ ਵੜਦਾ ਬਾਬਾ ਜੀ। ਕੀ ਦੱਸੀਏ, ਬੜਾ ਪਰੇਸ਼ਾਨ ਕਰੇ ਪਏ ਨੇ ਤਾਂ ਇਹਦਾ ਪਤਾ ਨਹੀਂ ਕੀ ਕਰੀ ਜਾਂਦਾ ਬਾਬਾ ਜੀ। ਦੇਖੋ ਇਹਦੇ ਕਨੀ ਮਾੜਾ।
ਜੈ ਡੰਗਰ ਵੱਛਾ।
ਦੇਖੋ ਮਾੜਾ ਜਿਹਾ ਬਾਬਾ ਜੀ ਇਹਦੇ ਕਨੀ ਤੇ।
ਇਹ ਤਾਂ ਸਿੰਦਰ ਨੇ ਕੀਤਾ ਹੋਇਆ ਕੁਛ।
ਅੱਛਾ ਬਾਬਾ ਜੀ।
ਕੌਣ ਮਰੀ ਹੋਈ ਆ ਤੁਹਾਡੇ ਸਿੰਦਰ?
ਉਹ ਸਾਡੇ ਗੁਆਂਢ 'ਚ ਮਰੀ ਹੋਈ ਹੈ ਬਾਬਾ ਜੀ।
ਸਿੰਦਰ?
ਹਾਂ ਜੀ, ਹਾਂ ਬਾਬਾ ਜੀ।
ਉਹ ਇਹਦੇ ਮਗਰ ਲੱਗੀ ਫਿਰਦੀ ਆ ਬੱਚਾ।
ਫਿਰ ਤਾਰੋ ਬਾਹਰ ਬਾਬਾ ਜੀ ਮਗਰੋਂ।
ਜੈ ਡੰਗਰ ਵੱਛਾ। ਆਰਾ ਮਾਰਾ ਕਾਰਾ, ਇਹਦਾ ਸਾਰਾ ਭੂਤ ਪ੍ਰੇਤ ਕੱਢ ਦਿਆਂਗੇ ਬਾਹਰਾ।
ਬਾਬਾ ਜੀ, ਬਾਬਾ ਜੀ।
ਦੋ ਕੁੱਕੜ, ਦੋ ਬੋਤਲਾਂ ਵਧੀਆ ਦਾਰੂ ਦੀਆਂ।
ਠੀਕ ਆ ਬਾਬਾ ਜੀ।
ਬਾਬਿਆਂ ਕੋਲ ਪਹੁੰਚਾ ਦਿਓ।
ਠੀਕ ਆ ਬਾਬਾ ਜੀ।
ਤੇ ਮੁੰਡੇ ਨੂੰ 9 ਵਰ 9 ਕਰਵਾ ਦਿਓ।
ਠੀਕ ਆ ਬਾਬਾ ਜੀ।
ਜੈ ਡੰਗਰ ਵੱਛਾ।
ਬਾਬੇ ਨੇ ਤਾਂ ਤੰਬੀ ਤੰਬੀ ਦਾ ਪੁੱਤੀ ਪਾ ਲੱਗੀ ਹੈ, ਕਾਹਦਾ ਬਾਬਾ ਹੈ?
ਐ ਨਹੀਂ ਬੋਲਦੇ ਹੁੰਦੇ ਬਾਬਿਆਂ ਨੂੰ, ਐ ਨਹੀਂ ਬੋਲਦੇ ਹੁੰਦੇ। ਮਾਫੀ ਮੰਗ, ਮਾਫੀ ਮੰਗ ਬਾਬੇ ਤੋਂ, ਮਾਫੀ ਮੰਗ।
ਮਾਫੀ ਮੰਗ ਸੰਤਾਂ ਤੋਂ।
ਬਾਬੇ, ਸੰਤਾਂ ਤੋਂ ਮਾਫੀ ਮੰਗ।
ਭੂਤ ਤੇਰੇ ਮੈਂ ਸਾਰੇ ਕੱਢ ਦਿਆਂਗਾ।
ਮਾਫੀ ਮੰਗ ਬਾਬਾ ਜੀ ਤੋਂ, ਮਾਫੀ ਮੰਗ ਬਾਬਾ ਜੀ ਤੋਂ, ਮਾਫੀ ਮੰਗ।
ਸਿੰਦਰ ਦੇ ਨਾਲ ਨਾਲ ਮਹਿੰਦਰ ਵੀ ਚੜ੍ਹੀ ਹੋਈ ਐ ਤੀ।
ਅੱਛਾ ਬਾਬਾ ਜੀ।
ਹਾਂ, ਦੋਨੇ ਇਕੱਠੀਆਂ ਨੇ।
ਉਹ ਫਿਰ ਬਾਬਾ ਜੀ ਕਰੋ ਹੱਲ, ਇਹਦਾ ਤਾਂ ਬਹੁਤ ਔਖਾ ਕਰਦਾ ਇਹ ਤਾਂ ਰਾਤ ਨੂੰ ਸੌਣ ਨਹੀਂ ਦਿੰਦਾ ਬਾਬਾ ਜੀ ਸਾਨੂੰ।
ਮਹਿੰਦਰ। ਕਰ ਦਿਆਂਗੇ ਮਸਤਕ ਕਲੰਦਰ, ਇਹਨੂੰ ਹੁਣੇ ਟਿਕਾ ਦੇਣਾ। ਹਾਏ ਓਏ, ਹਾਏ, ਉਹ ਕੋਈ ਸਿੰਦਰ ਦੇ ਪੈਂਦੇ ਨੇ ਬੂਥੇ ਤੇ ਗੰਬੇ।
ਇਹਦੇ ਪਾਓ ਬਾਬਾ ਜੀ ਕੋਈ ਜੂੜ ਜਾੜ ਲਾਓ, ਇਹਦਾ ਬਹੁਤ ਤੰਗ ਕਰਦਾ ਬਾਬਾ ਜੀ।
ਇੱਕ ਮਿੰਟ ਖੜ੍ਹ।
ਜੈ ਡੰਗਰ ਬੱਚਾ। ਹੋ ਜਾ ਬੰਦ ਛਿੰਦਰ।
ਬਸ।
ਤੇਰੇ ਨਾਲ ਦੀ ਮਿੰਦਰ ਹੌਲੀ ਹੌਲੀ ਟਿਕ ਜੂਗਾ ਬੱਚਾ।
ਠੀਕ ਆ ਬਾਬਾ ਜੀ।
ਇਹਨੂੰ ਸੁੱਤੇ ਪਏ ਨੂੰ ਦੋ ਇਲਾਇਚੀਆਂ।
ਠੀਕ ਆ ਬਾਬਾ ਜੀ।
ਉੱਠਣ ਤੋਂ ਪਹਿਲਾਂ ਤਿੰਨ ਇਲਾਇਚੀਆਂ।
ਠੀਕ ਆ ਬਾਬਾ ਜੀ।
ਹਰ ਰੋਜ਼ ਦੇਣੀਆਂ ਨੇ।
ਠੀਕ ਆ ਬਾਬਾ ਜੀ।
ਤੇ ਮੈਂ ਤੁਹਾਨੂੰ ਦਿੰਨਾ ਕਰਕੇ।
ਠੀਕ ਆ ਬਾਬਾ ਜੀ।
ਆ ਫੜੋ।
ਲਿਆਓ ਬਾਬਾ ਜੀ।
ਸਾਂਭੋ।
ਜੈ ਬਾਬਾ ਜੀ। ਬਾਬਾ ਜੀ ਨੂੰ ਜੈ ਕਰ, ਬਾਬਾ ਜੀ ਨੂੰ ਜੈ ਕਰ, ਤਰੀਕੇ ਨਾਲ ਕਰ, ਵਧੀਆ ਤਰੀਕੇ ਨਾਲ ਕਰ, ਬਾਬੇ ਨੂੰ ਜੈ ਕਰ।
ਹੱਥ ਡਾਉਣੀ ਆ।
ਉਹ ਤੇ ਹੋਰ ਕਿਵੇਂ ਕਰਦੇ ਹੁੰਦੇ ਨੇ?
ਐ ਐ ਜੈ ਕਰ।
ਇਹ ਸਿੰਦਰ ਜ਼ਿਆਦੇ ਤੜਫਦੀ
ਐਵੇਂ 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 ਹੱਥ ਹੱਥ ਜੋੜ ਕੇ, ਹੱਥ।
ਐਵੇਂ। ਐਵੇਂ।
ਹਾਂ, ਹੱਥ ਜੋੜ ਕੇ, ਹਾਂ।
ਐਵੇਂ।
ਚੱਲ ਪਿੱਛੇ।
ਪਟਵਾਰੀ ਸਾਹਿਬ, ਪਟਵਾਰੀ ਸਾਹਿਬ, ਪਟਵਾਰੀ ਸਾਹਿਬ।
ਆਓ ਅਮਲੀਆ, ਕਿਵੇਂ ਫਿਰਦਾ?
ਹੋ ਠੀਕ ਹੋ ਪਟਵਾਰੀ ਸਾਹਿਬ?
ਵਧੀਆ ਵਧੀਆ, ਤੂੰ ਸੁਣਾ।
ਬਸ ਵਧੀਆ ਵਧੀਆ ਵਧੀਆ। ਹੋਰ ਤੁਸੀਂ ਕੀ ਡੈਰੀ ਖੋਲੀ ਬੈਠੇ ਹੋ?
ਪਟਵਾਰੀਆਂ ਦੇ ਕੰਮਾਂ ਦਾ ਤੈਨੂੰ ਪਤਾ ਤਾਂ ਹੈਗਾ ਅਮਲੀਆ।
ਹਾਂ।
ਤੂੰ ਐਂ ਦੱਸ, ਚੰਗਾ ਝੋਲਾ ਜਿਹਾ ਕਿਵੇਂ ਲਟਕਾਇਆ ਕੱਛ 'ਚ?
ਇਹ ਵੀ ਦੱਸਦਾ ਤੁਹਾਨੂੰ, ਦੱਸਦਾ, ਇਹ ਵੀ ਦੱਸਦਾ ਤੁਹਾਨੂੰ।
ਹਾਂ।
ਉਹ ਮਾਂ ਪੜ੍ਹੇ ਲਿਖੇ ਬੰਦੇ ਕੋਲ ਜਾਣਾ ਚਾਹੀਦਾ।
ਨਾ, ਜ਼ਰੂਰ ਜ਼ਰੂਰ।
ਕੋਈ ਕੰਮ ਦੀ ਗੱਲ ਨਿਕਲ ਆਉਂਦੀ ਆ।
ਬਿਲਕੁਲ।
ਤੇ ਸੁਣ ਲਓ ਗੱਲ ਹੁਣ, ਖੁਸ਼ਖਬਰੀ ਆ ਤੁਹਾਡੇ ਵਾਸਤੇ।
ਹਾਂਜੀ ਹਾਂਜੀ।
ਆਪਾਂ ਹੋ ਗਏ ਬਲਾਕ ਸੰਮਤੀ ਵਾਲੇ ਵੋਟਾਂ 'ਚ ਖੜੇ।
ਅੱਛਾ।
ਤੇ ਵੋਟਾਂ ਪਾਉਣੀਆਂ ਨੇ ਮੈਨੂੰ ਤੁਸੀਂ ਨੇ।
ਬਿਲਕੁਲ, ਮੈਂ ਕਹਿੰਦਾ ਮਹਾਰਾਜ ਪੱਕੀਆਂ।
ਠੀਕ। ਹਾਂ, ਚੋਣ ਨਿਸ਼ਾਨ ਆਪਣਾ ਹੈਗਾ ਬਾਟਾ।
ਬਾਟਾ? ਵਾਹ ਬਈ, ਚੌਣ ਸਾਨ ਵੀ ਤੇਰਾ ਤਾਂ ਖਤਰਨਾਕ ਆ।
ਹਾਂ।
ਹੈਂ?
ਉਹ ਪੂਰਾ ਪੂਰਾ ਪੂਰਾ, ਮਾ ਤੁਸੀਂ ਪਰਵਾਹ ਨਾ ਕਰੋ।
ਫੱਟੇ ਚੱਕਤੇ ਹੈ।
ਲੈ ਤੁਸੀਂ ਇਹ ਦੇਖੋ ਪਟਵਾਰੀ ਸਾਹਿਬ, ਆਪਣੇ ਕਾਗਜ਼ ਪੱਤਰ ਚੈੱਕ ਕਰੋ ਵੀ ਠੀਕ ਨੇ।
ਤੇਰਾ ਤਾਂ ਹੋ ਗਿਆ ਭਾਈ ਵੋਟਰ ਕਾਰਡ ਹੈ?
ਹਾਂਜੀ ਹਾਂ।
ਆਧਾਰ ਕਾਰਡ ਹੋ ਗਿਆ ਤੇਰਾ, ਤੇ ਆਹ ਤੇਰਾ ਹੋ ਗਿਆ ਚੁੱਲ੍ਹਾ ਟੈਕਸ ਦਾ।
ਹਾਂਜੀ ਹਾਂ। ਹਾਂ, ਚੁੱਲ੍ਹਾ ਟੈਕਸ ਭਰਤਾ ਜੀ।
ਬਸ ਕੰਮ ਤਾਂ ਤੇਰਾ ਫਤਿਹ ਹੈ ਫਿਰ।
ਬਸ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਵਧਾਈਆਂ ਹੋਣਗੀਆਂ ਤੈਨੂੰ।
ਲੈ ਮਾ ਪਾਰਟੀ ਕਰਾਂਗੇ ਜੀ।
ਅੱਛਾ, ਮੈਨੂੰ ਐਂ ਦੱਸ ਅਮਲੀਆ, ਫਿਰ ਇਹਨਾਂ ਨੂੰ ਤੂੰ ਲੁਕੋਈ ਕਿਵੇਂ ਫਿਰਦਾ ਹੈ?
ਆ ਹਾਂਜੀ ਹਾਂ। ਉਹ ਮਹਾਰਾਜ ਤੁਹਾਨੂੰ ਕੀ ਦੱਸੀਏ, ਇਹ ਤਾਂ ਬਹੁਤ ਕੰਮ ਖਰਾਬ ਹੋਇਆ ਪਿਆ ਹੁਣ।
ਹਾਂ, ਕਿਵੇਂ?
ਇਹ ਤਾਂ ਹੁਣ ਜਾਂਦਾ ਬੰਦਾ ਭਰਨਾ ਫਾਰਮ, ਕਾਗਜ਼ ਪੱਤਰ ਆਪਦੇ ਲੈ ਕੇ, ਉੱਥੋਂ ਖੋਹ ਕੇ ਹੀ ਲੈ ਜਾਂਦੇ ਨੇ।
ਹਾਂ ਹਾਂ,
ਤੇਰਾਂ ਦੀ ਖੰਡ ਦੀ ਡਲੀ।
ਜੈ ਸੰਤਾਂ ਦੀ।
ਉਹ ਆ ਜਾ ਬਾਬਾ, ਕਿਹੜਾ ਹੈ?
ਹਾਂ ਬੱਚਾ, ਰਾਜੀ ਆ?
ਹਾਂ, ਆ ਜਾ ਬਾਬਾ।
ਬੀਬਾ ਬੱਚਾ ਲੱਗਦਾ ਹੈ।
ਹੋਰ ਬਾਬਾ ਕੀ ਹਾਲ ਆ ਤੇਰਾ, ਸੁਣਾ ਤੇਰਾ ਕਿਵੇਂ?
ਵਧੀਆ ਬੱਚਾ, ਤੂੰ ਐਂ ਦੱਸ, ਤੇਰੇ ਰੁਕੇ ਹੋਏ ਕੰਮ ਚਲਾ ਦਈਏ ਤੇ ਤੇਰੇ ਸੁੱਤੇ ਭਾਗ ਜਗਾ ਦਈਏ ਕਾਕਾ।
ਹਾਂ, ਅੱਛਾ ਬਾਬਾ।
ਹਾਂ ਬੋਲ। ਅੱਛਾ ਇਹ ਦੱਸ, ਤੇਰਾ ਸਨੀ ਭਾਰੂ ਲੱਗਦਾ ਹੈ, ਤੇਰੇ ਨਾਲ ਥੋੜਾ ਕੁੰਟਿਆ ਹੋਇਆ ਲੱਗਦਾ ਸਨੀ।
ਹਾਂਜੀ। ਸਨੀ, ਸਨੀ ਦਾ ਬਾਬੇ ਆਪੀ ਭਾਰੂ ਆ।
ਹੂੰ।
300 ਲੈ ਗਿਆ ਸੀ, ਮੁੜ ਕੇ ਹੁਣ ਫੋਨ ਚੱਕਣੋਂ ਵੀ ਰਹਿ ਗਿਆ।
ਕਿਹੜੇ ਸਨੀ ਦੀ ਗੱਲ ਕਰਦਾ ਹੈ?
ਉਹ ਮੇਰਾ ਮਿੱਤਰ ਆ, ਮੇਰੇ ਪਿੰਡੋਂ ਹੀ ਆ।
ਉਹ ਮੈਂ ਸ਼ਨੀ ਗ੍ਰਹਿ ਦੀ ਗੱਲ ਕਰਦਾ ਕਾਕਾ।
ਅੱਛਾ,
ਆ ਤੇਰਾ ਸ਼ੁੱਕਰ ਵੀ ਕੁੰਟਿਆ ਫਿਰਦਾ, ਬੜਾ ਗੋਲ ਹੋਇਆ ਫਿਰਦਾ।
ਲੈ ਸ਼ੁੱਕਰ ਦੀ ਸੁਣ ਲਾ, ਆ ਪਰਸੋਂ ਨੂੰ ਕੇਲੇ ਦਵਾਤੇ, ਕਹਿੰਦਾ ਬਾਂਦਰਾਂ ਨੂੰ ਪਾ ਕੇ ਆਉਣੇ ਨੇ।
ਹਾਂ ਹਾਂ,
ਮੁੜ ਕੇ ਪਤੰਦਰ ਨੇ ਪੈਸੇ ਵੀ ਮੈਂ ਦੇ ਕੇ ਆਇਆ।
ਕਿਹੜੇ ਸ਼ੁੱਕਰ ਦੀ ਗੱਲ ਕਰੀ ਜਾਂਦਾ?
ਉਹ ਮੇਰੇ ਪਿੰਡ ਵਾਲੇ ਦੀ।
ਉਹ ਮੈਂ ਗ੍ਰਹਿ ਦੀ ਗੱਲ ਕਰਦਾ ਬੱਚਾ, ਤੂੰ ਹੋਰੇ ਕਿਤੇ ਭੱਜਿਆ ਫਿਰੀ ਜਾਂਦਾ।
ਅੱਛਾ।
ਤੇ ਆਹ ਦੇਖ ਲੈ, ਤੇਰਾ ਮੰਗਲ ਵੀ ਭਾਰੂ ਹੈ।
ਅੱਛਾ।
ਹਾਂ, ਤੇਰੇ ਵੱਲ ਮੂੰਹ ਨਹੀਂ ਕਰਦਾ ਮੰਗਲ।
ਮੰਗਲ ਦੀ ਵੀ ਸੁਣ ਲੈ। ਲੈ ਹੁਣ ਮੰਗਲ ਦੀ ਵੀ ਸੁਣ ਲੈ।
ਹਾਂ, ਸੁਣਾ।
ਕੱਲ ਗੱਡੀ ਲੈ ਗਿਆ ਕਿਸੇ ਦੀ ਮੰਗ ਕੇ।
ਅੱਛਾ।
ਉਹ ਠੋਕਤੀ ਪਟਿਆਲੇ ਤੋਂ ਅੱਗੇ ਜਾ ਕੇ।
ਮੰਗਲ ਨੇ?
ਹਾਂ।
ਕਿਹੜੇ ਮੰਗਲ ਨੂੰ ਘੜੀਸੀ ਫਿਰਦਾ ਤੂੰ?
ਉਹ ਸਾਡੇ ਨਾਭੇ ਡਰਾਈਵਰ ਆ ਮੁੰਡਾ।
ਉਹ ਬੱਚਾ, ਤੇਰੇ ਵੀ ਦਿਮਾਗ 'ਚ ਨਹੀਂ ਪੈਂਦੀ ਓਏ।
ਹਾਂ।
ਉਹ ਮੈਂ ਮੰਗਲ ਗ੍ਰਹਿ ਦੀ ਗੱਲ ਕਰੀ ਜਾਂਦਾ।
ਅੱਛਾ ਬਾਬਾ।
ਹਾਂ, ਤੂੰ ਤਾਂ ਹੋਰ ਹੀ ਪਾਸੇ ਗੱਲਬਾਤ ਨੂੰ ਲਈ ਫਿਰਦਾ ਬੱਚਾ।
ਠੀਕ ਆ, ਤੇ ਤੇਰੀ ਸੇਵਾ ਦੱਸ ਬਾਬਾ, ਕੀ ਕਰੀਏ?
ਉਹ ਮੇਰੀ ਸੇਵਾ ਕੀ ਕਰਨੀ ਹੈ ਬੱਚਾ, ਮੈਂ ਤਾਂ ਬਸ ਤੇਰੇ ਤੋਂ ਸੇਵਾ ਲੈਣੀ ਸੀ ਇੱਕ 500 ਰੁਪਏ। ਇੱਕ ਸੰਤਾਂ ਨੂੰ ਇੱਕ ਵਧੀਆ ਜੀ ਬੂਟ ਦਵਾ ਦੇ।
ਅੱਛਾ। ਠੀਕ ਆ, ਠੰਡ ਆ ਗਈ।
ਕੰਪਨੀ ਦੇ, ਹਾਂ।
ਕਿਹੜੇ ਐਡੀਡਾਸ ਦੇ ਦਵਾ ਦਵਾਂ?
ਜਿਹੜੇ ਮਰਜ਼ੀ ਦਵਾ ਦੇ ਬੱਚਾ, ਜੋ ਤੈਨੂੰ ਠੀਕ ਲੱਗਦਾ।
ਕੋਈ ਗੱਲ ਨਹੀਂ ਬਾਬਾ, ਫਿਰ ਤੂੰ ਕੱਲ ਨੂੰ ਆਈ ਹੁਣ। ਅੱਜ ਹਾਂ, ਅੱਜ।
ਕੱਲ ਨੂੰ ਆਵਾਂ? ਉਹ ਕੱਲ ਨੂੰ ਸੰਤ ਪਤਾ ਨਹੀਂ ਕਿੱਧਰ ਲੰਘ ਜਾਣ, ਤੂੰ ਅੱਜ ਹੀ ਕਿਰਪਾ ਕਰ ਦੇ।
ਨਹੀਂ, ਅੱਜ ਨਹੀਂ ਹੋਣੀ ਬਾਬਾ ਕਿਰਪਾ।
ਨਹੀਂ ਹੋਣੀ?
ਨਾ, ਅੱਜ ਨਹੀਂ।
ਚੰਗਾ ਬੱਚਾ, ਸੰਤ ਚੱਲਦੇ ਨੇ ਫਿਰ।
ਉਹ ਬਾਬਾ ਕਿੱਥੇ ਚੱਲਿਆ? ਸੁਣਾ ਕੋਈ ਗੱਲਬਾਤ।
ਕੀ ਗੱਲ ਸੁਣਾਈਏ ਤੈਨੂੰ ਬੱਚਾ?
ਹਾਂ।
ਸਾਰੇ ਗ੍ਰਹਿ ਤਾਂ ਤੂੰ ਆਪਣੇ ਪਿੰਡ 'ਚ ਰੱਖੀ ਫਿਰ।
ਬਾਈ, ਵਿਆਹ ਕਿਵੇਂ ਹੋ ਗਿਆ?
ਹਾਂ, ਕੀ ਦੱਸਾਂ ਵਿਆਹ ਦਾ, 3 ਦਿਨ ਹੋ ਗਏ।
ਹਾਂ।
ਭੁੱਖਾ ਬੈਠਾ, ਨਾ ਕਿਸੇ ਨੇ ਰੋਟੀ ਨਾ ਪਾਣੀ।
ਅੱਛਾ।
ਹਾਂ ਬਾਈ।
ਬਾਈ, ਤੇਰੇ ਨਾਲੋਂ ਤਾਂ ਕੁੱਤਿਆਂ ਦੀ ਪੁੱਛ ਵੱਧ ਆ।
ਮੈਨੂੰ ਵੀ ਇਹੀ ਲੱਗ ਰਿਹਾ।
ਕਿਉਂ, ਜਦ ਮੈਂ ਅੰਦਰ ਆਇਆ ਨਾ, ਤਾਂ ਉੱਥੇ ਬਾਹਰ ਬੈਠੇ ਕੁੱਤੇ ਲੱਡੂ ਖਾਂਦੇ ਸੀ।
ਹਾਂ,
ਬਾਈ, ਤੂੰ ਤਾਂ ਇੱਕ ਕੰਮ ਕਰ ਲਾ।
ਹਾਂ ਬਾਈ। ਦੱਸ।
ਤੂੰ ਤਾਂ ਫਾਹਾ ਲੈ ਲਾ।
ਆ ਗਿਆ।
ਹਾਂ ਬਾਈ।
ਆ ਬਾਈ।
ਬਾਈ।
ਹਾਂ ਬਾਈ।
ਤੈਨੂੰ ਇੱਕ ਕੰਮ ਕਿਹਾ ਸੀ ਮੈਨੇ।
ਕਿਹੜਾ ਬਾਈ?
ਉਹੀ ਮੱਝ ਵਾਲਾ।
ਉਹ ਬਾਈ, ਤੈਨੂੰ ਮੈਂ ਮੱਝ ਦਵਾ ਤਾਂ ਰਿਹਾ ਸੀ, ਤੈਂ ਤਾਂ ਹਾਂ ਨਹੀਂ ਕਰੀ।
ਲੈ, ਉਹ ਕਿਹੜੀ ਮੱਝ ਆ ਬਾਈ?
ਕੀ ਗੱਲ ਬਾਈ?
ਉਹ ਤਾਂ ਲੰਘ ਮਾਰਦੀ ਆ।
ਉਹ ਮੈਨੂੰ ਇਹ ਦੱਸ ਬਾਈ, ਤੈਂ ਮੱਝ ਦਾ ਦੁੱਧ ਪੀਣਾ ਕਿ ਤੇ ਰੇਸਾਂ 'ਚ ਭਜਾਉਣੀ ਆ?
ਹਾਂ।